ਜੈ ਹੀ ਨਮਸਕਾਰ ਸਤਿ ਸ੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸੰਜੀਵ ਬਾਬਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ ਹਾਂ ਦੋਸਤੋ ਤਿਹਾਰਾਂ ਦੇ ਦਿਨ ਆ ਚੁੱਕੇ ਨੇ ਕੁਝ ਹੀ ਸਮੇਂ ਬਾਅਦ ਦੀਵਾਲੀ ਦਾ ਤਿਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਏਗਾ ਇਸ ਦੇ ਸਬੰਧ ਵਿੱਚ ਟ੍ਰੈਫਿਕ ਟ੍ਰੈਫਿਕ ਜਿਹੜੇ ਗੁਰਦਾਸਪੁਰ ਵੱਲੋਂ ਵੀ ਬੜੇ ਇੰਤਜ਼ਾਮ ਕੀਤੇ ਨੇ ਆਪਾਂ ਗੁਰਦਾਸਪੁਰ ਦੇ ਟ੍ਰੈਫਿਕ ਇੰਚਾਰਜ ਸਤਨਾਮ ਜੀ ਕੋ ਵੀ ਪੁੱਛਾਂਗੇ ਕਿ ਉਹਨਾਂ ਨੇ ਜਿਹੜਾ ਤਿਹਾਰਾਂ ਦੇ ਬੱਦਰ ਜਰ ਕਿਹੜੇ ਕਿਹੜੇ ਇੰਤਜ਼ਾਮ ਕੀਤੇ ਨੇ ਕਿਹੜੇ ਕਿਹੜੇ ਪ੍ਰਬੰਧ ਕੀਤੇ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਜੀ ਸਰ ਸਤਿ ਸ੍ਰੀ ਅਕਾਲ ਸਰ ਸਤਿ ਸ੍ਰੀ ਅਕਾਲ ਸਰ ਕੋਜੀ ਦਿਨਾਂ ਬਾਅਦ ਇਹ ਦਿਵਾਲੀ ਦਾ ਜਿਹੜਾ ਤਿਹਾਰਾ ਬੜੀ ਧੂਮਤਾਂ ਨਾਲ ਮਨਾਇਆ ਜਾਏਗਾ ਤੇ ਇਹ ਬਾਜ਼ਾਰਾਂ ਵਿੱਚ ਜਿਹੜੀਆਂ ਰੌਣਕਾਂ ਸ਼ੁਰੂ ਹੋ ਚੁੱਕੀਆਂ ਨੇ ਟ੍ਰੈਫਿਕ ਵੀ ਇਹ ਕਾਫੀ ਹੋ ਚੁੱਕੀ ਹੈ ਇਹਦੇ ਲਈ ਤੁਸੀਂ ਕਦੇ ਕਦੇ ਇੰਤਜ਼ਾਮ ਕੀਤੇ ਨੇ ਟ੍ਰੈਫਿਕ ਨੂੰ ਸਹੀ ਕਰਨ ਲਈ ਉਸਤੇ ਇਹ ਮਾਨ ਜੋਗੇ ਐਸਐਸਪੀ ਸਾਹਿਬ ਤੇਰੀ ਦਿੱਤੇ ਜਿਹਦੇ ਹੁਕਮ ਅਨੁਸਾਰ ਜਿਹੜੇ ਨਾਕੇ ਨੇ ਸਾਡੇ ਰੋਜ਼ ਦੀ ਤਰ੍ਹਾਂ ਹੀ ਲੱਗਦੇ ਨੇ ਸਾਡੀ ਤਾਂ ਰੋਜ਼ ਹੀ ਦਿਵਾਲੀ ਰਹਿੰਦੀ ਹੈ ਅਰੇ ਇਸ ਕਰਕੇ ਉਹ ਜਿਹੜਾ ਕੋਈ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰੀਦਾ ਬਾਕੀ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਔਰ ਆਪਣੇ ਜ਼ਿਲ੍ਹੇ ਦੇ ਵਾਸੀਆਂ ਨੂੰ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਰਹਿ ਕੇ ਤੇ ਦੀਵਾਲਾ ਕਰੋ ਤੇ ਸੁੱਖੀ ਸੰਧੀ ਆਪਣਾ ਤਿਹਾਰ ਜਿਹੜਾ ਉਹ ਮਨਾਓ ਤੇ ਗ੍ਰੀਨ ਦੀਵਾਲੀ ਮਨਾਓ ਪਟਾਕੇ ਜਿਹੜੇ ਆ ਉਹ ਨਾ ਚਲਾਓ ਤਾਂ ਸ਼ਹਿਰ ਵਿੱਚ ਕਿੱਥੇ ਕਿੱਥੇ ਨਾਕੇ ਲੱਗੇ ਲਗਾਏ ਗਏ ਨੇ ਹਰੇਕ ਚੌਂਕ ਦੇ ਵਿੱਚ ਹੈ ਹਰੇਕ ਚੌਂਕ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਜਾ ਕੇ ਵੇਖ ਲਓ ਹਰੇਕ ਚੌਂਕ ਦੇ ਵਿੱਚ ਨਾਕੇ ਆ ਸਾਡੇ ਦੀਨਾ ਨਗਰ ਵਿੱਚ ਸਾਡੇ ਟ੍ਰੈਫਿਕ ਦੇ ਨਾਕੇ ਆ ਧਾਰੀਵਾਲ ਦੇ ਵਿੱਚ ਸਾਡੇ ਟ੍ਰੈਫਿਕ ਦਾ ਨਾਕਾ ਹੈ ਇੱਕ ਸ਼ਹਿਰ ਦੇ ਵਿੱਚ ਕਸਵੇਂ ਜਿਹੜਾ ਆਪਣਾ ਹੈਗਾ ਛੋਟੇ ਜਿਹੜੇ ਸ਼ਹਿਰ ਹੈਗੇ ਨੇ ਤੇ ਗੁਰਦਾਸਪੁਰ ਸ਼ਹਿਰ ਦੇ ਅੰਦਰ ਹਰੇਕ ਚੌਂਕ ਦੇ ਵਿੱਚ ਸਰ ਅਸੀਂ ਦੇਖਿਆ ਹੈ ਕਿ ਪਛੈ ਇਹ ਤੁਹਾਡੀ ਵੀਡੀਓ ਵੀ ਬੜੀ ਵਾਇਰਲ ਹੋਈ ਹੈਗੀ ਹੀ ਕਿ ਹਾਂ ਦੀ ਤੁਸੀਂ ਬੁਲਟ ਦੇ ਜਿਹੜੇ ਬੁਲਟ ਚਲਾ ਰਹੇ ਆ بڑے ਪਟਾਕੇ ਦਿੰਦੇ ਆ ਉਹਨਾਂ ਨੂੰ ਸੱਤੀ ਨਾਲ ਜਿਹੜਾ ਬੋਰਡ ਵੀ ਕੀਤਾ ਉਹਨਾਂ ਦੇ ਚਲਾਣ ਵੀ ਮੋਟੇ ਚਲਾਣ ਕੀਤੇ ਤਾਂ ਜੋ ਅੱਗੇ ਤੋਂ ਇਹ ਜਿਹੇ ਪਟਾਕੇ ਵਾਲੇ ਨਾ ਕੰਮ ਕਰਨ ਬੁਲਟ ਵਾਲੇ ਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ ਇਹਨਾਂ ਨੂੰ ਮੈਸੇਜ ਅਸੀਂ ਅਪੀਲ ਕਰੀਦਾ ਭਈ ਇਹ ਜਿਹੜਾ ਪਟਾਕਾ ਹੈ ਇਹ ਤੇ ਚੰਗੇ ਭਲੇ ਬੰਦੇ ਲੱਗੇ ਵੀ ਕਿਤੇ ਤਾਂ ਕਾ ਮਾਰ ਦੋ ਤੁਸੀਂ ਉਹਨੂੰ ਅਟੈਕ ਆ ਜਾਊਗਾ ਇਹ ਪਟਾਕੇ ਜਿਹੜੇ ਨਾ ਚਲਾਓ ਕਈ ਮਾਪਿਓ ਨੇ ਵੀ ਸਾਨੂੰ ਅਪੀਲਾਂ ਕੀਤੀਆਂ ਨੇ ਕਿ ਸਾਡੇ ਬੱਚੇ ਜਿਹੜੇ ਸਾਡੇ ਆਖੇ ਨਹੀਂ ਲੱਗਦੇ ਇਹਨਾਂ ਨੂੰ ਰੋਕ ਕੇ ਇਹਨਾਂ ਨੂੰ ਬੌਂਡ ਕਰੋ ਇਹਨਾਂ ਦਾ ਚਲਾਨ ਕਰੋ ਉਹ ਅਸੀਂ ਰੁਟੀਨ ਦੇ ਵਿੱਚ ਜਿਹੜਾ ਜਿਹੜਾ ਸਾਡੇ ਕਿਤੇ ਨਾਕੇ ਦਰਾਂ ਆ ਜਾਂਦਾ ਉਹਦਾ ਅਸੀਂ ਚਲਾਨ ਕਰੀਦਾ ਚਲਾਨ ਕਰਕੇ ਸਾਨੂੰ ਕੋਈ ਖੁਸ਼ੀ ਨਹੀਂ ਹੁੰਦੀ ਪਰ ਇਹ ਲੋਕ ਹਟਦੇ ਨਹੀਂਗੇ ਇਸ ਕਰਕੇ ਵੀ ਸਾਨੂੰ ਕਰਨੇ ਪੈਂਦਾ ਸਰ ਜਿਹੜੇ ਲੇਡੀਜ਼ ਵਾਸਤੇ ਉਹਨਾਂ ਵਾਸਤੇ ਕਿਹੜੇ ਕਿਹੜੇ ਲੇਡੀਜ਼ ਵਾਸਤੇ ਲੇਡੀ ਠੀਕ ਨੇ ਆਪਣੀਆਂ ਸਕੂਟਰੀਆਂ ਤੇ ਜਾਂਦੀਆਂ ਨੇ ਤੇ ਬਹੁਤ ਘੱਟ ਵਾਇਲੇਸ਼ਨ ਜਿਹੜੇ ਲੇਡੀ ਐ ਕਰਦੇ ਐ ਪਰ ਇਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਆਪਣਾ ਹੈਲਮਟ ਹਲਮਟ ਪਾ ਕੇ ਰੱਖੋ ਤੇ ਕਿਤੇ ਚਲੋ ਇਹਨਾਂ ਨੂੰ ਕਿਤੇ ਲੋਡ ਪਏ ਫਿਰ ਟ੍ਰਿਪਲਿੰਗ ਕਰਦੇ ਨਹੀਂ ਤੇ ਵੈਸੇ ਤੋਂ ਸਵਾਰੀਆਂ ਹੀ ਨਹੀਂ ਹੁੰਦੀਆਂ ਅ ਇਸਾ ਸਾਡੇ ਨਾਲ ਟ੍ਰੈਫਿਕ ਇੰਚਾਰਜ ਸਰਦਾਰ ਸਤਨਾਮ ਜੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ ਅਤੇ ਦੀਵਾਲੀ ਜਿਹੜੀ ਐ ਉਹ ਬੜੀ ਹੀ ਸ਼ਾਂਤ ਤਰੀਕੇ ਨਾਲ ਮਨਾਓ ਮਟਵੜ ਆਪਣਾ ਸੰਜੀਪਾ